ਅਗਰ ਤੁਸੀਂ ਮਿਹਨਤੀ ਹੋ, ਤੁਹਾਡੇ 'ਚ ਕੰਮ ਕਰਨ ਦੀ ਇੱਛਾ ਸ਼ਕਤੀ ਆ, ਲਗਨ ਆ, ਜੋਸ਼ ਆ, ਜਨੂੰਨ ਆ, ਤੇ ਫਿਰ ਤੁਸੀਂ ਆਪਣੀ ਮੰਜ਼ਿਲ ਨੂੰ ਸਾਰ ਕਰ ਸਕਦੇ ਹੋ। ਅਜਿਹੀ ਕੋਈ ਮੰਜ਼ਿਲ ਨਹੀਂ ਹੈ ਜਿਸ ਨੂੰ ਤੁਸੀਂ ਪਾਰ ਨਹੀਂ ਕਰ ਸਕਦੇ, ਹਾਸਲ ਨਹੀਂ ਕਰ ਸਕਦੇ, ਬਸ਼ਰਤੇ ਤੁਹਾਡੇ 'ਚ ਜੋਸ਼ ਵੀ ਚਾਹੀਦਾ, ਜਨੂੰਨ ਵੀ ਚਾਹੀਦਾ, ਲਗਨ ਵੀ ਚਾਹੀਦੀ, ਮਿਹਨਤ ਵੀ ਚਾਹੀਦੀ ਹੈ। ਇੱਕ ਪੁਲਿਸ ਦੇ ਵਿੱਚ ਸਿਪਾਹੀ ਹੁੰਦਾ, ਕਿਸੇ ਕੇਸ ਦੇ ਵਿੱਚ ਉਹਦਾ ਸੀਨੀਅਰ ਇੰਸਪੈਕਟਰ ਸਾਰਿਆਂ ਸਾਹਮਣੇ ਉਹਦੀ ਝਾੜ ਝੰਬ ਕਰ ਦਿੰਦਾ। ਗੱਲ ਦਿਲ ਨੂੰ ਲੱਗ ਜਾਂਦੀ ਹੈ ਕਿ ਸਾਰਿਆਂ ਦੇ ਸਾਹਮਣੇ ਜਲੀਲ ਕੀਤਾ ਹੋਵੇ, ਬੇਇੱਜ਼ਤ ਕੀਤਾ ਹੋਵੇ, ਤੇ ਲਾਜ਼ਮੀ ਤੌਰ ਤੇ ਔਖਾ ਹੋ ਜਾਂਦਾ ਉੱਥੇ ਰੁਕਣਾ ਜਾਂ ਸਹਿਣਾ ਕਿਸੇ ਦਾ। ਮਨ ਦੇ ਵਿੱਚ ਧਾਰ ਲੈਂਦੇ ਨੇ ਕਿ ਹੁਣ ਇਸ ਥਾਣੇਦਾਰ ਨੂੰ ਕੋਈ ਵੱਡਾ ਅਫਸਰ ਬਣ ਕੇ ਹੀ ਦਿਖਾਵਾਂਗਾ। ਟੀਚਾ ਧਰ ਲੈਂਦਾ ਉਹ ਸਿਪਾਹੀ, ਸਿਪਾਹੀ ਦੀ ਨੌਕਰੀ ਛੱਡ ਦਿੰਦਾ ਤੇ UPSC ਦੀ ਤਿਆਰੀ ਸ਼ੁਰੂ ਕਰ ਦਿੰਦਾ। ਭਾਰਤ ਸਰਕਾਰ ਵੱਲੋਂ ਹਰ ਸਾਲ ਜਿਹੜਾ UPSC ਹੈ, ਯੂਨੀਅਨ ਪਬਲਿਕ ਸਰਵਿਸ ਕਮਿਸ਼ਨ, ਉਹਨਾਂ ਵੱਲੋਂ ਸਿਵਲ ਸਰਵਿਸ ਐਗਜ਼ਾਮੀਨੇਸ਼ਨ ਦਾ ਟੈਸਟ ਲਿਆ ਜਾਂਦਾ ਹੈ। ਤੇ ਉਹ ਸਿਪਾਹੀ ਜਿਹੜਾ ਨੌਕਰੀ ਛੱਡ ਚੁੱਕਾ, ਟੈਸਟ ਕਲੀਅਰ ਕਰ ਜਾਂਦਾ ਤੇ ਹੁਣ ਉਹ UPSC ਪਾਸ ਹੋ ਕੇ ਭਾਰਤ ਸਰਕਾਰ ਦਾ ਇੱਕ ਵੱਡਾ ਅਫਸਰ ਸਿਲੈਕਟ ਹੋ ਜਾਂਦਾ। ਹਾਲਾਂਕਿ ਜਿਹੜਾ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਪਰਿਣਾਮ ਘੋਸ਼ਿਤ ਕੀਤੇ ਗਏ ਨੇ, ਰੈਂਕ ਦੇ ਹਿਸਾਬ ਦੇ ਨਾਲ ਉਹਦੀ ਪੋਜੀਸ਼ਨ ਬਣਦੀ ਹੈ ਕਿ ਉਹ ਭਾਰਤ ਸਰਕਾਰ ਦੇ ਕਿਸੇ ਮਹਿਕਮੇ ਦੇ ਵਿੱਚ IRS ਅਧਿਕਾਰੀ ਲੱਗੇਗਾ, ਲੇਕਿਨ ਟੀਚਾ ਹਾਲੇ ਵੀ IAS officer ਬਣਨ ਦਾ, ਕਿਉਂਕਿ ਜਿਹੜੇ ਬੋਲ ਬੋਲੇ ਸੀ ਉਹ ਪੁਗਾਉਣੇ ਵੀ ਆ। ਉਸ ਥਾਣੇਦਾਰ ਨੂੰ ਵੀ DC ਲੱਗ ਕੇ ਦਿਖਾਉਣਾ, ਜਿਹਨੇ ਸਾਰਿਆਂ ਦੇ ਸਾਹਮਣੇ ਜਲੀਲ ਕੀਤਾ ਸੀ। ਕਹਾਣੀ Uday Krishna Reddy ਦੀ ਹੈ। ਰੈਡੀ ਉੱਥੇ ਪੁਲਿਸ ਦੇ ਵਿੱਚ ਸਿਪਾਹੀ ਸੀ। 60 ਪੁਲਿਸ ਵਾਲਿਆਂ ਦੇ ਸਾਹਮਣੇ ਉਸ ਨੂੰ ਉਸ ਦੇ ਥਾਣੇਦਾਰ ਵੱਲੋਂ ਜਲੀਲ ਕੀਤਾ ਜਾਂਦਾ ਤੇ ਫਿਰ ਉਸ ਨੇ ਮਨ ਵਿੱਚ ਧਾਰ ਲਿਆ ਕਿ ਹੁਣ ਇਸ ਥਾਣੇਦਾਰ ਨੂੰ ਵੱਡਾ ਅਫਸਰ ਲੱਗ ਕੇ ਹੀ ਦਿਖਾਵਾਂਗਾ। Uday Krishna Reddy ਨੇ ਪੁਲਿਸ ਦੇ ਵਿੱਚ ਬਤੌਰ ਸਿਪਾਹੀ ਦੀ ਨੌਕਰੀ ਛੱਡ ਦਿੱਤੀ। ਹੋਇਆ ਕੀ ਕਿ ਕਿਸੇ ਕੇਸ ਦੇ ਸਿਲਸਿਲੇ ਦੇ ਵਿੱਚ ਸੀਨੀਅਰ ਅਧਿਕਾਰੀ, ਜਿਹੜੇ SHO rank ਦੇ ਅਧਿਕਾਰੀ ਸੀ, ਸਰਕਲ ਇੰਸਪੈਕਟਰ ਸੀ, ਉਹਨੇ ਕਿਸੇ ਕੰਮ ਕਾਜ ਦੇ ਮਸਲੇ ਦੇ ਵਿੱਚ ਉਹਦੀ ਇੰਨੀ ਜ਼ਿਆਦਾ ਝਾੜ ਝੰਬ ਕੀਤੀ, ਉਹਨੇ ਜਲੀਲ ਕੀਤਾ ਕਿ ਨੌਕਰੀ ਛੱਡਣ ਲਈ ਉਹ ਮਜਬੂਰ ਹੋ ਗਿਆ। ਅਸਤੀਫਾ ਤੇ ਦੇ ਦਿੱਤਾ, ਨੌਕਰੀ ਤੇ ਸਿਪਾਹੀ ਦੀ ਛੱਡ ਦਿੱਤੀ ਹੈਗੀ, ਲੇਕਿਨ ਮਨ ਦੇ ਵਿੱਚ ਸੀ ਕਿ ਹੁਣ ਅਫਸਰ ਬਣ ਕੇ ਹੀ ਦਿਖਾਉਣਾ। ਮਕਸਦ ਸਾਹਮਣੇ ਇੱਕ ਸੀ, IAS ਅਫਸਰ ਬਣ ਕੇ ਮੁੜ ਉਸੇ ਜ਼ਿਲ੍ਹੇ ਦੇ ਵਿੱਚ ਵਾਪਸ ਆਉਣਾ। 2 ਦਿਨ ਪਹਿਲਾਂ ਹੀ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਜਿਹੜੇ ਨਤੀਜੇ ਘੋਸ਼ਿਤ ਕੀਤੇ ਗਏ ਨੇ, ਜਦ ਉਹਦੇ 'ਚ Uday Krishna Reddy ਦਾ ਨਾਮ ਆਇਆ ਤਾਂ ਸਾਰੇ ਖੁਸ਼ ਸਨ, ਲੇਕਿਨ ਹਾਲੇ Uday Krishna Reddy ਨੂੰ ਖੁਸ਼ੀ ਨਹੀਂ ਮਿਲੀ, ਕਿਉਂਕਿ ਉਹਦਾ ਟੀਚਾ IAS ਬਣਨ ਦਾ ਸੀ। ਹਾਲਾਂਕਿ ਜਿਹੜਾ ਉਹਦਾ ਰੈਂਕ ਹੈ, ਉਸ ਰੈਂਕ ਦੇ ਹਿਸਾਬ ਦੇ ਨਾਲ ਉਹ IRS officer ਦੇ ਤੌਰ ਤੇ ਚੁਣੇ ਜਾ ਚੁੱਕੇ ਨੇ।
ਸਾਲ 2013 ਤੋਂ ਲੈ ਕੇ 2018 ਤੱਕ ਉਹ ਪੁਲਿਸ ਦੇ ਵਿੱਚ ਸਿਪਾਹੀ ਸੀ ਤੇ ਉਸ ਤੋਂ ਬਾਅਦ ਸਰਕਲ ਇੰਸਪੈਕਟਰ ਨੇ ਜਿਸ ਤਰ੍ਹਾਂ ਉਸ ਨੂੰ ਜਲੀਲ ਕੀਤਾ, ਉਹਨੇ ਨੌਕਰੀ ਛੱਡ ਦਿੱਤੀ ਹੈਗੀ। ਫਿਰ ਅੱਗੇ ਦੀ ਪੜ੍ਹਾਈ ਕੀਤੀ ਤੇ ਉਹ ਮੁਕੰਮਲ ਜਿਹੜਾ ਮੁਕਾਮ ਵੀ ਹਾਸਲ ਕਰ ਲਿਆ ਗਿਆ। ਕਿਸੇ ਨੇ ਖੂਬ ਲਿਖਿਆ ਕਿ "मेरा पानी उतर देख, मेरे किनारे पर घर मत बसा लेना, मैं समुंदर हूँ, लौट कर वापस आऊँगा।" ਇਹ ਸਤਰਾਂ ਇਹ ਕਰ ਦਿਖਾਈਆਂ ਨੇ ਉਦੇ ਕ੍ਰਿਸ਼ਨ ਰੈੱਡੀ ਨੇ। ਆਂਧਰਾ ਪ੍ਰਦੇਸ਼ ਦੇ ਪ੍ਰਕਾਸ਼ਮ ਜ਼ਿਲ੍ਹੇ ਦੇ ਵਿੱਚ ਉੱਥੇ ਬਤੌਰ ਸਿਪਾਹੀ ਕੰਮ ਕਰ ਰਿਹਾ ਸੀ ਉਦੇ ਕ੍ਰਿਸ਼ਨ ਰੈੱਡੀ। ਇਹ ਲਾਈਨਾਂ ਉਹਦੀ ਮਿਹਨਤ ਤੇ ਸਟੀਕ ਬੈਠਦੀਆਂ ਨੇ। ਉਦੇ ਕ੍ਰਿਸ਼ਨ ਰੈੱਡੀ ਆਂਧਰਾ ਪ੍ਰਦੇਸ਼ ਪੁਲਿਸ ਦੇ ਵਿੱਚ ਸਿਪਾਹੀ ਸੀ। ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਲੇਕਿਨ ਇੱਕ ਦਿਨ ਅਚਾਨਕ ਅਜਿਹਾ ਹੋਇਆ ਕਿ ਉਹ ਨੌਕਰੀ ਛੱਡਣ ਲਈ ਮਜਬੂਰ ਹੋ ਗਿਆ। ਨੌਕਰੀ ਛੱਡਣ ਤੋਂ ਬਾਅਦ ਉਹਨੇ 5 ਸਾਲ ਮਿਹਨਤ ਵੀ ਕੀਤੀ, ਘਰ ਵੀ ਚਲਾਇਆ ਤੇ 16 ਅਪ੍ਰੈਲ ਨੂੰ ਜਦ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਸਿਵਲ ਸਰਵਿਸ ਐਗਜ਼ਾਮੀਨੇਸ਼ਨ ਦਾ ਨਤੀਜਾ ਘੋਸ਼ਿਤ ਕੀਤਾ ਗਿਆ ਤਾਂ ਉਹ ਸੁਪਨਾ ਉਹਦਾ ਪੂਰਾ ਹੋ ਗਿਆ। ਜਿਹੜਾ ਉਹਨੇ ਸੋਚਿਆ ਸੀ, ਜਿਹੜਾ ਉਹਨੂੰ ਜਲੀਲ ਕੀਤਾ ਗਿਆ ਸੀ, ਸੋ ਉਸ ਥਾਣੇਦਾਰ ਨੂੰ ਦਿਖਾਉਣਾ ਸੀ ਵੱਡਾ ਅਫਸਰ ਬਣ ਕੇ। ਹਾਲਾਂਕਿ 2018 ਦੇ ਵਿੱਚ ਜਦ ਨੌਕਰੀ ਛੱਡੀ ਉਹਨੇ ਸਿਪਾਹੀ ਦੀ, ਤੇ ਘਰ ਵਾਲੇ ਵੀ ਨਾਰਾਜ਼ ਸਨ, ਖਫਾ ਸਨ ਕਿ ਆਖਰ ਨੌਕਰੀ ਛੱਡਣ ਦੀ ਕੀ ਲੋੜ ਆ, ਇਸ ਤਰ੍ਹਾਂ ਜੌਬ ਦੇ ਵਿੱਚ ਚੱਲਦਾ ਹੀ ਰਹਿੰਦਾ। ਸਾਲ 2018 ਚ, ਲੇਕਿਨ 5 ਸਾਲ ਬਾਅਦ ਉਹਨਾਂ ਨੇ ਉਹ ਕਰ ਦਿਖਾਇਆ, ਇੱਕ ਭਾਰਤ ਸਰਕਾਰ ਦੇ ਵਿੱਚ ਵੱਡਾ ਅਫਸਰ ਸਿਲੈਕਟ ਹੋ ਗਿਆ। ਉਦੇ ਕ੍ਰਿਸ਼ਨ 2013 ਦੇ ਵਿੱਚ ਪੁਲਿਸ ਦੇ ਵਿੱਚ ਸਿਪਾਹੀ ਹੁੰਦੇ ਸੀ, ਲੇਕਿਨ 2018 ਦੇ ਵਿੱਚ ਉਹਨੇ ਨੌਕਰੀ ਛੱਡਤੀ, ਜਦੋਂ ਸਰਕਲ ਇੰਸਪੈਕਟਰ ਨੇ ਇੱਕ ਨਿੱਜੀ ਕੰਮਕਾਜ ਲੈ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਉੱਥੇ ਪੁਲਿਸ ਵਾਲੇ ਸੀ, ਉਹਨਾਂ ਦੇ ਸਾਹਮਣੇ ਉਹਨੂੰ ਜਲੀਲ ਕੀਤਾ। ਗੱਲਾਂ ਦਿਲ ਨੂੰ ਲੱਗ ਗਈਆਂ, ਫਿਰ ਜੋਸ਼ ਆਇਆ, ਜਨੂੰਨ ਸੀ ਤੇ ਉਹ ਅਫਸਰ ਬਣ ਕੇ ਹੁਣ ਉਹਦੇ ਸਾਹਮਣੇ ਆ ਚੁੱਕੇ ਨੇ। ਉਦੇ ਕ੍ਰਿਸ਼ਨ ਰੈੱਡੀ ਨੇ 5 ਸਾਲ ਤੱਕ ਤਿਆਰੀ ਕੀਤੀ। 2023 ਦੇ ਵਿੱਚ ਜੋ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਜਿਹੜੀ ਪ੍ਰੀਖਿਆ ਲਈ, ਉਹਦੇ ਵਿੱਚ ਬੈਠ ਗਏ। ਰਿਜ਼ਲਟ ਆਇਆ ਤਾਂ ਉਹਦਾ ਰੈਂਕ 780 ਸੀ ਤੇ ਰੈਂਕ ਦੇ ਆਧਾਰ ਤੇ ਉਹ ਭਾਰਤ ਸਰਕਾਰ ਦੇ IRS officer select ਹੋ ਗਏ ਨੇ। ਹਾਲਾਂਕਿ ਉਦੇ ਕ੍ਰਿਸ਼ਨ ਰੈੱਡੀ ਦਾ ਜਿਹੜਾ ਮਕਸਦ ਆ, ਉਹ IAS ਅਫਸਰ ਬਣਨ ਦਾ। ਉਹ ਹਾਲੇ ਜਿਹੜੀ ਉਹਨਾਂ ਨੇ ਇੰਟਰਵਿਊ ਦਿੱਤੀ ਹੈ ਉੱਥੋਂ ਦੇ ਚੈਨਲ ਦੇ ਵਿੱਚ, ਉਹਨਾਂ ਨੇ ਸਾਫ਼ ਕਿਹਾ ਕਿ ਜਦ ਤੱਕ ਉਹ IAS officer ਬਣ ਨਹੀਂ ਜਾਂਦੇ, ਤਦ ਤੱਕ ਉਹ ਆਪਣੀ ਪੜ੍ਹਾਈ ਜਾਰੀ ਰੱਖਣਗੇ। 16 ਅਪ੍ਰੈਲ ਨੂੰ ਜਿਹੜੇ ਰਿਜ਼ਲਟ ਆਏ ਨੇ, ਉਹਦੇ 'ਚ ਉਹਨੇ ਉਹ ਕਰ ਦਿਖਾਇਆ ਜਿਹੜਾ ਕਿਸੇ ਨੇ ਸੋਚਿਆ ਹੀ ਨਹੀਂ। ਚਾਹੇ ਕਹਾਣੀ ਉਦੇ ਕ੍ਰਿਸ਼ਨ ਰੈੱਡੀ ਦੀ ਆ, ਲੇਕਿਨ ਅਜਿਹੀ ਇੱਕ ਹੋਰ ਕਹਾਣੀ ਆ ਇੱਕ ਸਬ ਇੰਸਪੈਕਟਰ ਦੀ। ਸਬ ਇੰਸਪੈਕਟਰ ਨੇ ਆਪਣੇ ਅੱਠਵੇਂ ਅਟੈਂਪਟ ਦੇ ਵਿੱਚ ਸਫਲਤਾ ਹਾਸਲ ਕਰ ਲਈ ਆ। ਕਰਨਾਟਕਾ ਦੇ ਬਲਾਰੀ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਸਬ ਇੰਸਪੈਕਟਰ ਸ਼ਤੰਪਾ ਦੀ ਕਹਾਣੀ ਵੀ ਕੁਝ ਉਦੇ ਕ੍ਰਿਸ਼ਨ ਰੈੱਡੀ ਵਰਗੀ ਆ। ਸ਼ਤੰਪਾ ਜਦੋਂ ਪਿੰਡ ਦੇ ਵਿੱਚ ਸੀ ਤਾਂ BA ਦੀ ਪੜ੍ਹਾਈ ਦੇ ਵਿੱਚ ਉਹ ਚਾਰ ਵਿਸ਼ਿਆਂ ਚੋਂ ਫੇਲ ਹੋ ਚੁੱਕੇ ਸੀ, ਲੇਕਿਨ ਉਹਨਾਂ ਨੇ ਪੜ੍ਹਾਈ ਜਾਰੀ ਰੱਖੀ। ਚਾਹੇ ਪਿੰਡ ਵਾਲੇ, ਘਰ ਵਾਲੇ ਜਾਂ ਯਾਰ ਦੋਸਤ ਉਹਨੂੰ ਤਾਅਨੇ ਮਾਰਦੇ ਰਹੇ, ਲੇਕਿਨ ਉਹਨਾਂ ਨੇ ਪੜ੍ਹਾਈ ਜਾਰੀ ਰੱਖੀ, ਗ੍ਰੈਜੂਏਸ਼ਨ ਕੀਤੀ, ਪੁਲਿਸ ਦੇ ਵਿੱਚ ਸਬ ਇੰਸਪੈਕਟਰ ਭਰਤੀ ਹੋ ਗਏ, ਦਿੱਲੀ ਆ ਗਏ, ਦਿੱਲੀ ਕੋਚਿੰਗ ਕੀਤੀ ਹੈਗੀ ਔਰ ਫਿਰ ਸੱਤ ਵਾਰ ਉਹਨਾਂ ਨੇ ਜਿਹੜਾ ਸਿਵਲ ਸਰਵਿਸ ਐਗਜ਼ਾਮੀਨੇਸ਼ਨ ਹੁੰਦਾ, ਉਹਦੇ 'ਚ ਫੇਲ ਹੋਏ। ਹਾਲਾਂਕਿ 2016 ਦੇ ਵਿੱਚ ਉਹਦਾ ਸਿਲੈਕਸ਼ਨ ਕਰਨਾਟਕਾ ਪੁਲਿਸ ਦੇ ਵਿੱਚ ਬਤੌਰ ਸਬ ਇੰਸਪੈਕਟਰ ਦੇ ਤੌਰ ਤੇ ਭਰਤੀ ਹੋ ਗਏ ਸੀ, ਲੇਕਿਨ ਉਹਨਾਂ ਨੇ ਇਸ ਦੇ ਬਾਵਜੂਦ UPSC ਦੀ ਤਿਆਰੀ ਨਹੀਂ ਛੱਡੀ ਤੇ ਆਪਣੀ ਜਿੱਦ ਪੂਰੀ ਕਰ ਦਿਖਾਈ ਤੇ ਹੁਣ ਉਹ UPSC clear ਕਰ ਚੁੱਕੇ ਨੇ ਤੇ ਇੱਕ ਵੱਡੇ ਅਫਸਰ ਲੱਗ ਚੁੱਕੇ ਨੇ। ਅਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਨੇ ਜਿਹੜੀਆਂ ਅਸੀਂ ਤੁਹਾਨੂੰ ਹਰ ਰੋਜ਼ ਦਿਖਾਉਂਦੇ ਹਾਂ ਕਿ ਕਿਵੇਂ ਦੇਸ਼ ਦੇ ਨੌਜਵਾਨ ਮੁੰਡੇ ਕੁੜੀਆਂ, ਜਿਨ੍ਹਾਂ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ, ਕਿਵੇਂ ਉਹ IAS ਬਣ ਜਾਂਦੇ ਨੇ, ਕਿਵੇਂ IPS officer ਬਣ ਜਾਂਦੇ ਨੇ। ਜਿਵੇਂ Uday Krishna Reddy ਦੀ ਕਹਾਣੀ ਆ, ਤੇ ਭਲਕੇ ਕਿਸੇ ਹੋਰ ਉਸ ਨੌਜਵਾਨ ਕੁੜੀ ਮੁੰਡੇ ਦੀ ਕਹਾਣੀ ਦੱਸਾਂਗੇ ਜਿਨ੍ਹਾਂ ਨੇ ਹਾਲ ਹੀ ਜਿਹੜਾ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਸਿਵਲ ਸਰਵਿਸ ਐਗਜ਼ਾਮੀਨੇਸ਼ਨ ਦੇ ਟੈਸਟ ਕਲੀਅਰ ਕੀਤਾ ਹੈਗਾ, ਕੋਈ IPS ਅਫਸਰ ਬਣੇ, ਕੋਈ IAS officer ਬਣ ਗਿਆ, ਉਹਨਾਂ ਦੀ ਕਹਾਣੀ ਤੁਹਾਨੂੰ ਦੱਸਾਂਗੇ। ਫਿਲਹਾਲ ਇਸ ਜਾਣਕਾਰੀ ਦੇ ਤੁਹਾਨੂੰ ਦੇਖਦੇ ਰਹੋ ABC Punjab. ਧੰਨਵਾਦ।